ਬੀਤੀ ਦਿਨੀ ਲੁਧਿਆਣਾ ਦੇ ਵਿੱਚ ਇੱਕ ਮੰਦਰ ਦੇ ਵਿੱਚ ਮੂਰਤੀਆਂ ਦੇ ਪੰਨ ਤੋੜ ਕਰਨ ਵਾਲਾ આરોપી ਲੁਧਿਆਣਾ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਉਸਤੇ ਕੇਸ ਦਰਜ ਕਰ ਦਿੱਤਾ ਗਿਆ ਹੈ ਅਤੇ ਧਾਰਾ 295ਏ ਲਗਾ ਦਿੱਤੀ ਗਈ ਹੈ ਅਤੇ ਅਫਸਰਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਏਗੀ ਪਤਾ ਲੱਗੇਗਾ ਕਿ ਇਸ ਦੇ ਨਾਲ ਕੌਣ-ਕੌਣ ਹੈ ਪਿਛਲੇ ਦਿਨ ਇੱਕ ਮੰਦਰ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਆ ਮੂਰਤੀਆਂ ਨੇ ਬੇਅਦਬੀ ਉਹਨੂੰ ਲੈ ਕੇ ਕੀ ਕਹਿੰਦੇ ਆ ਉਦੇ ਵਿੱਚ ਜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਵੀ ਜਿਹੜੀ ਮੂਰਤੀਆਂ ਦੀ ਬੇਰਵੇਦੀ ਘਟਨਾ ਹੋਈ ਜਿਹਦੇ ਵਿੱਚ ਮਕਦਮਾ ਨੰਬਰ 47 ਦਰਜ ਕੀਤਾ ਗਿਆ ਸੀਗਾ ਅੰਡਰ ਸੈਕਸ਼ਨ 295A ਪੀਐਸ ਆਨੇਾਲ ਉਹਦੇ ਵਿੱਚ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਸੀ ਮਨਜੁਕ ਸੀਪੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਟੀਮਾਂ ਦਾ ਗਠਨ ਕੀਤਾ ਗਿਆ ਸੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਹੋਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਸਹਾਰਾ ਲੈਂਦੇ ਹੋਏ ਅਸੀਂ ਦੋਸ਼ੀ ਨੂੰ ਕ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਸਫਲ ਹੋਏ ਜਿਹੜਾ ਦੋਸ਼ੀ ਇਹ ਰਹਿਣ ਵਾਲਾ ਕਿੱਥੇ ਦਾ ਜੀ ਦੋਸ਼ੀ ਫਿਲਹਾਲ ਇਹ ਪਵੇ ਪਿੰਡ ਦੇ ਵਿਚ ਹੀ ਰਹਿੰਦਾ ਜੀ ਬਸ ਹੀ ਨੀਲਮ ਦਾ ਵੇੜਾ ਹੈਗਾ ਤੇ ਪਿੱਛੋਂ ਇਹਦਾ ਜਿਹੜੀ ਪਰਮਾਨੈਂਟ ਰੈਜ਼ਿਡੈਂਸ ਹੈਗੀ ਉਹ ਬਿਹਾਰ ਦੀ ਹੈ ਕੀ ਇਹਦੇ ਕਰਨ ਵਿੱਚ ਇਹਦੀ ਮਨਸ਼ਾ ਕੀ ਸੀਗੀ ਇੰਨੀ ਵੱਡੀ ਬੇਅਦਵੀ ਕਰ ਦੇਣੀ ਕਿਸੇ ਧਰਮ ਦੇ ਪ੍ਰਤੀ ਫਿਲਹਾਲ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਜੀ ਤੇ ਇਹਦੀ ਜਿਹੜੀ ਵਜ੍ਹਾ ਰੰਜੀਸ਼ਾ ਇਹਨੇ ਕਿੰਨਾ ਕਾਰਨਾ ਕਰਕੇ ਇਸ ਕਾਰਵਾਈ ਨੂੰ ਇਸ ਵਰਦਾਂ ਨੂੰ ਅਨਜਾਮ ਦਿੱਤਾ ਇਹ ਇਹਦਾ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਚੱਲੀ ਹੈ ਸਰ ਕੋਈ ਤਫਤੀਸ਼ ਦੇ ਵਿੱਚ ਆਈ ਜੀ ਕੋਈ ਕਿਸੇ ਨੇ ਕੁਛ ਇਹਨੂੰ ਪੈਸੇ ਪੂਸੇ ਦੇ ਕੇ ਜਾਂ ਕੁਛ ਕਰਾਇਆ ਹੋਵੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੋਵੇ ਤਾਂ ਨਹੀਂ ਕੋਈ ਗੱਲ ਸਾਹਮਣੇ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਇਹ ਸਾਰੇ ਐਸਪੈਕਟਸ ਕਲੀਅਰ ਕਰਦੇ ਹੈ ਕਿ ਵੀ ਇਹ ਇਕੱਲਾ ਹੀ ਸਿੰਗਲ ਹੈਗਾ ਜਾਂ ਇਹਦੇ ਪਿੱਛੇ ਕੋਈ ਬੰਦਾ ਹੈਗਾ ਜਾਂ ਇਹ ਕੋਈ 2000 ਬੰਦੇ ਨੇ ਇਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਰਿਮਾਂਡ ਦੇ ਦੌਰਾਨ ਕਲੀਅਰ ਕਰਾਂ ਕਿ ਲੱਗਦਾ ਕਿ ਇਹ ਨਚੇ ਨੁਸ਼ੇ ਕਰੁੰਦਾ ਆ ਦੀਏ ਜਿਹੜੇ ਕਰਕੇ ਨੇ ਇਦਾਂ ਕਾਂਡ ਕਰਤਾ ਹੈ ਪ੍ਰਾਇਮਾ ਫਸਾਈ ਨਹੀਂ ਲੱਗਦਾ ਜੀ ਸਾਨੂੰ ਨਸ਼ੇ ਦਾਦੀ ਬਿਲਕੁਲ ਸਟੇਬਲ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਇਦੇ ਕੀ ਕਾਰਨ ਦੀ ਕੀ وجہ ਰੰਜਿਸ਼ ਆ ਉਹ ਅਸੀਂ ਕਲੀਅਰ ਕਰਦੇ ਆ ਇਹਦੇ ਪਹਿਲਾਂ ਕੋਈ ਮੁਕੱਦਮਾ ਵਗੈਰਾ ਦਰਜ ਆ ਜੀ ਕੋਈ ਖਾਸ ਸੰਵੇਦਨ ਦੇ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ ਜਿਹੜਾ ਇਹ ਹோம் ਪੁਲਿਸ ਸਟੇਸ਼ਨ ਆ ਬਿਹਾਰ ਦੇ ਵਿੱਚ ਉਹਦੇ ਨਾਲ ਸਾਡਾ ਰابطਾ ਚੱਲ ਰਿਹਾ ਉੱਥੋਂ ਇਹਦਾ ਸਾਬਕਾ ਕ੍ਰਿਮੀਨਲ ਰਿਕਾਰਡ ਜੇ ਕੋਈ ਹੋਵੇ ਕੋਈ ਕਲੀਅਰ ਕਰ ਰਹੇ ਹਨ ਉਮਰ ਕਿੰਨੀ ਕਹ ਜੀ ਹੈ ਜੀ 24 ਸਾਲ 24 ਸਾਲ ਨੇ ਇਹਦੇ ਨਾਲ ਕੋਈ ਹੋਰ ਹੈਗਾ ਜੀ ਬੰਦਾ ਕੋਈ ਪਤਾ ਲੱਗਿਆ ਕੁਝ ਕੋਈ ਪਤਾ ਨਹੀਂ ਲੱਗਿਆ ਪਹਿਲਾਂ ਇੱਕ ਗ੍ਰਿਫਤਾਰ ਕੀਤਾ ਜੀ ਜੇ ਕੋਈ ਬੰਦਾ ਆਇਆ ਤਾਂ ਉਹ ਵੀ ਬਖਸ਼ਿਆ ਨਹੀਂ ਜੋ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾ ਇਸ ਸਬੰਧ ਦੇ ਵਿੱਚ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਕਿ ਵੀ ਇਹਦੇ ਵਿੱਚ ਜਿਹੜੇ ਇਹ ਗੈਰ ਸਮਾਜਿਕ ਤੱਤ ਹੈਗੇ ਨੇਗੇ ਇਹ ਇਦਾਂ ਦੀ ਹਰਕਤਾਂ ਕਰਕੇ ਸਮਾਜ ਦੇ ਵਿੱਚ ਸ਼ਾਂਤੀ ਜਿਹੜੀ ਹੈਗੀ ਉਹਨੂੰ ਡਿਸਟਰਬ ਕਰਨ ਦਾ ਕੋਸ਼ਿਸ਼ ਕਰਦੇ ਰਹਿੰਦੇ ਆ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਵੀ ਜਿਸ ਤਰ੍ਹਾਂ ਇਸ ਮਸਲੇ ਔਰ ਸਤਿਭਾਵਨਾ ਮੈਂਟੇਨ ਕੀਤੀ ਹੈ ਉਦਾਂ ਹੀ ਮੈਂਟੇਨ ਕਰਨ ਔਰ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਰੱਖਣ ਪੁਲਿਸ ਦਾ ਸਾਥ ਦੇਣ ਅਸੀਂ ਸਾਰੇ ਹੀ ਇਸ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਪਾਬੰਦ ਧੰਨਵਾਦ